ਲਓ ਜੀ, ਸਤਿਗੁਰ ਕਲਾਥ ਤੇ ਤੁਹਾਨੂੰ ਪਤਾ ਵੀ ਸੇਲ ਮੇਲਾ ਚੱਲ ਰਿਹਾ ਜੀ ਅਪ੍ਰੈਲ ਦਾ। ਇੱਕ ਤਰੀਕ ਤੋਂ ਲਾਇਆ ਸੀ ਕੱਲ, ਅੱਜ ਦੋ ਤਰੀਕ ਹੋ ਗਈ, ਅੱਠ ਤਰੀਕ ਤੱਕ ਚੱਲੂਗਾ ਜੀ। ਆਹ ਆਹ ਦੇਖੋ ਜੀ, ਕੁੜਤੇ ਪਜਾਮੇ ਦੀ ਸੇਲ ਆਈ ਹੈ। ਜਿਹੜਾ ਕੁੜਤਾ ਪਜਾਮਾ ਆਪਾਂ ਨੂੰ ਪੰਜ ਸੌ ਰੁਪਏ ਦਾ ਇੱਕ ਤੀ, ਆਪਾਂ ਨੇ ਕੀ ਕਰਨਾ, ਅੱਠ ਤਰੀਕ ਤੱਕ ਹਜ਼ਾਰ ਦੇ ਤਿੰਨ ਕੁੜਤੇ ਪਜਾਮੇ ਦੇਣੇ ਨੇ ਜੀ। ਤੁਸੀਂ ਸਟੈਪ ਦੇ ਸਕਦੇ ਹੋ ਕੁੜਤੇ ਪਜਾਮੇ ਦਾ। ਇਹ ਕੱਲਾ ਕੱਲਾ ਕੁੜਤਾ ਪਜਾਮਾ ਪੰਜ ਸੱਤ ਸੌ ਰੁਪਏ ਦਾ ਇੱਕ ਹੈ। ਅਸੀਂ ਨੇ ਕੀ ਕਰਨਾ ਜੀ, ਇਹ ਕੁੜਤੇ ਪਜਾਮੇ ਤਿੰਨ ਦੇਣੇ ਨੇ ਜੀ ਅੱਠ ਤਰੀਕ ਤੱਕ, ਇੱਕ ਹਜ਼ਾਰ ਰੁਪਏ ਦੇ ਤਿੰਨ। ਇਹ ਦੇਖ ਸਕਦੇ ਹੋ, ਕਲਰ ਇਹਦੇ ਵਿੱਚ ਮਿਲਣਗੇ ਜੀ ਦਸ। ਆਹ ਦੇਖ ਸਕਦੇ ਹੋ, ਇੱਕ ਤੋਂ ਇੱਕ ਨਵੇਂ ਕਲਰ ਨੇ ਜੀ, ਦਸ ਕਲਰ ਦੇਖ ਸਕਦੇ ਹੋ ਜੀ।
ਆ ਲਓ ਬਈ।
ਹਜ਼ਾਰ ਰੁਪਏ ਦੇ ਤਿੰਨ ਕੁੜਤੇ ਪਜਾਮੇ ਦੇਵਾਂਗੇ ਅੱਠ ਤਰੀਕ ਤੱਕ। ਇਹ ਜੀਤੋਂ ਮੇਲਾ ਲੁੱਟਿਆ ਜਾਂਦਾ ਲੁੱਟ ਲਓ ਜੀ। ਸਾਡੀ ਅਪ੍ਰੈਲ ਆ, ਅੱਠ ਅਪ੍ਰੈਲ ਤੱਕ ਹੈ ਜੀ ਇਹ ਮੇਲਾ ਜੀ। ਆਹ ਦੇਖੋ, ਕੁੜਤੇ ਪਜਾਮੇ ਦਿਖਾਉਂਦੇ ਜੀ ਤੁਹਾਨੂੰ। ਆਹ ਦੇਖ ਸਕਦੇ ਹੋ ਜ਼ੂਮ,
ਲੈ ਵੀ।
ਆਹ ਦੇਖ ਸਕਦੇ ਹੋ, ਬਹੁਤ ਸਟਾਕ ਆਇਆ ਜੀ, ਬਹੁਤ ਭੀੜ ਲੱਗੀ ਰਹਿੰਦੀ ਹੈ ਮੇਲੇ 'ਚ। ਤੇ ਦੁਪੱਟੇ ਦੇਵਾਂਗੇ ਤੀਹ ਤੀਹ ਰੁਪਏ 'ਚ। ਆਹ ਸਪਾਕ ਹੁਣ ਜਿਹੜੇ ਹੁੰਦੇ ਨੇ ਜੀ ਬੱਚਿਆਂ ਦੇ, ਤੀਹ ਤੀਹ ਰੁਪਏ 'ਚ। ਸਿਰਫ ਇੱਕ ਤੀਹ ਰੁਪਏ ਦਾ ਹੋਊਗਾ ਜੀ ਇਹ ਅੱਠ ਤਰੀਕ ਤੱਕ।
ਰੇਸ਼ਮੀ ਤਾਂ ਨਹੀਂ ਕੱਪੜਾ? ਦੇਖੀ ਕਿਹੋ ਜਿਹਾ ਕੁੜਤੇ ਪਜਾਮੇ ਦਾ।